ਬੋਲੇ ਸੋ ਨਿਹਾਲ। ਆਓ ਜੀ ਵਧੀਆ, ਆਓ ਆਓ ਆਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਮੈਂ ਦਿਲ ਦੀ ਗਹਿਰਾਈਆਂ ਚੋਂ ਅੱਜ ਤੇ ਦਾਸ ਨੂੰ ਸਨਮਾਨ ਕਰਨ ਆਏ ਨੇ ਸਾਡੇ ਸੀਨੀਅਰ ਲੀਡਰ ਸੋਨੂ ਮਾਜਰੀ ਜੀ ਆਏ ਨੇ, ਸ਼ਮੀਲ ਕੁਰੇਸ਼ੀ ਜੀ ਆਏ ਨੇ, ਸਹਿਜ ਮੱਕੜ ਜੀ ਜੋ ਯੂਥ ਦੇ ਜਨਰਲ ਸਕੱਤਰ ਨੇ ਪੰਜਾਬ ਸੂਬੇ ਦੇ, ਸਾਡੇ ਕਾਉਂਸਲਰ ਦੀ ਇਲੈਕਸ਼ਨ ਲੜ ਚੁੱਕੇ ਵਿੱਕੀ ਜੀ ਆਏ ਨੇ, ਕੁੱਕਲ ਸਾਹਿਬ ਖੜੇ ਨੇ, ਸਾਰੇ ਛੋਟਾ ਵੀਰ ਸਤਰਾਮ ਖੜਾ, ਜਿਨ੍ਹਾਂ ਨੇ ਵੀ ਇਹਨਾਂ ਦੇ ਪਰਿਵਾਰ ਨੇ ਬੜੀ ਲੜਾਈ ਲੜੀ ਸੀ ਤੇ ਜਦੋਂ ਐਮਸੀ ਦੇ ਇਹਨਾਂ ਦੇ ਕ- ਕਾਗਜ਼ ਖੋਏ ਗਏ ਸੀ ਤੇ ਇਹ ਸਾਰੇ ਦਰਜ ਕੀਤਾ ਹੋਇਆ ਪਾਰਟੀ ਲਾਲ ਕਿਤਾਬ ਦੇ ਵਿੱਚ। ਸਾਰੇ ਸਾਡੇ ਆਪਣੇ ਬਖਸ਼ੀ ਸਾਹਿਬ ਖੜੇ ਨੇ, ਸਾਰੀ ਸੀਨੀਅਰ ਜਿਹੜੀ ਲੀਡਰਸ਼ਿਪ ਪਹੁੰਚੀ ਹੈ ਇੱਥੇ ਜੋ ਪਾਰਟੀ ਦੀ ਪਿੱਠ ਤੇ ਖੜਦੀ ਹੈ। ਜੇ ਇਹ ਸਾਡੇ ਨਾਲ ਨੇ ਤਾਂ ਅਸੀਂ ਮਜ਼ਬੂਤ ਹਾਂ ਤੇ ਜੇ ਇਹਨਾਂ ਨਾਲ ਜੇ ਸੰਗਤ ਹੈ ਤਾਂ ਪਾਰਟੀ ਮਜ਼ਬੂਤ ਹੈ। ਤੇ ਪਾਰਟੀ ਲੋਕਾਂ ਦੇ ਦਿਲਾਂ ਨੂੰ ਸਮਝਦੀ ਹੈ ਤੇ ਦਿਲ ਲੋਕਾਂ ਦੇ ਦਿਲ ਪਾਰਟੀ ਸਮਝਦੇ ਕਿ ਖੇਤਰੀ ਪਾਰਟੀ ਬਿਨਾਂ ਪੰਜਾਬ ਦਾ ਗੁਜ਼ਾਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੂੰਹ ਮਿੱਠਾ।
ਸ਼੍ਰੋਮਣੀ ਅਕਾਲੀ ਦਲ ਬੇਈਮਾਨਾਂ ਦਾ ਰਾਜ ਬਦਲ ਦਿਓ।
ਬਦਲ ਦਿਓ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਅਮਰਤ ਰਾਠੀ।
ਕੋਈ ਗੱਲ ਨਾ ਸਾਰੀ ਹੈ ਜੀ ਸਾਡੇ
ਨਾ ਉਹਨਾਂ ਨਾਲ ਹੀ ਆਪਾਂ
ਪਾਰਟੀ ਨੇ ਤੁਹਾਨੂੰ ਇੱਕ ਵਾਰੀ ਫਿਰ ਜਿਹੜਾ ਮਾਣ ਦਿੱਤਾ ਹੈਗਾ, ਪਟਿਆਲਾ ਸ਼ਹਿਰੀ ਦਾ ਪ੍ਰਧਾਨ ਬਣਾਇਆ ਹੈਗਾ, ਕਿਵੇਂ ਜੋ ਜੋੜੋਗੇ ਸਾਰਿਆਂ ਨੂੰ ਲੈ ਕੇ? ਤੇ ਪਹਿਲਾਂ ਵੀ ਜਿਹੜੇ ਤੁਹਾਡੇ ਉੱਪਰ ਪਰਚੇ ਚੱਲਦੇ ਸੀ ਤੁਹਾਡੀ ਪ੍ਰਧਾਨਗੀ ਤੋਂ ਬਾਅਦ?
ਕੋਟਾਨ ਕੋਟ ਧੰਨਵਾਦ ਪਹਿਲਾਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਜਿਨ੍ਹਾਂ ਦੇ ਓਟ ਆਸਰੇ ਨਗਰੀ ਵਸਦੀ ਹੈ। ਉਹ ਤੋਂ ਬਾਅਦ ਲੀਡਰਸ਼ਿਪ ਦਾ, ਪਾਰਟੀ ਪ੍ਰਧਾਨ ਬਾਦਲ ਸਾਹਿਬ ਦਾ, ਵਿਕਰਮ ਜੀ ਦਾ, ਡਾਕਟਰ ਦਲਜੀਤ ਸਿੰਘ ਚੀਮਾ ਜੀ ਦੇ, ਭੁੰਦੜ ਸਾਹਿਬ ਦਾ, ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਸਾਡੇ ਹਲਕੇ ਦੇ ਇੰਚਾਰਜ ਅਮਿੰਦਰ ਬਜਾਜ, ਇੰਦਰਮੋਹਨ ਬਜਾਜ ਤੇ ਜਸਪਾਲ ਚੱਠਾ ਜੀ ਦਾ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਰੋਜੀ ਵਰਕਨ ਦੀ ਤੇ ਬੰਟੀ ਰਮਾਣਾ ਜੀ ਦਾ, ਇਹਨਾਂ ਸਾਰਿਆਂ ਨੇ ਦਾਸ ਤੇ ਵਿਸ਼ਵਾਸ ਕੀਤਾ ਤੇ ਪਿਛਲੇ ਸਮੇਂ ਦੀ ਸੇਵਾ ਦੇਖਦੇ ਹੋਏ ਪਾਰਟੀ ਨੇ ਦੁਬਾਰਾ ਦਾਸ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਜਿਹੜੀ ਗੱਲ ਤੁਸੀਂ ਪਰਚੇ ਦੀ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਕਰਦੀ ਪਾਰਟੀ ਹੈ ਤੇ ਅਸੀਂ ਇਹਦੇ ਵਫਾਦਾਰ ਸਿਪਾਹੀ ਹਾਂ। ਮੈਂ ਅਕਸਰ ਕਿਹਾ ਕਰਦਾ ਕਿ ਪਰਚੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਲਈ, ਵਰਕਰਾਂ ਲਈ ਤੇ ਅਹੁਦੇਦਾਰਾਂ ਲਈ ਟੈਗ ਹੋਇਆ ਕਰਦੇ ਨੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸਾਲ ਜੇਲ੍ਹ ਕੱਟੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਜਿਹੜੇ ਵਡੇਰੇ ਨੇ, ਉਹਨਾਂ ਨੇ ਬਹੁਤ ਵੱਡੀਆਂ ਸ਼ਹੀਦੀਆਂ ਦੇ ਕੇ ਇਹ ਪਾਰਟੀ ਹੋਂਦ 'ਚ ਲਿਆਂਦਾ ਸੀ ਤੇ ਸਾਡੇ ਦਾ ਅ, ਜੀਵਨ ਸਫਲ ਕਰਨ ਦਾ ਕੰਮ ਹੈ ਜੇ ਅਸੀਂ ਪਾਰਟੀ ਦੇ ਕੰਮ ਆ ਸਕਦੇ ਹਾਂ। ਤੇ ਜਿਹੜੀ ਪਾਰਟੀ ਨੇ ਡਿਵੈਲਪਮੈਂਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਕੇਵਲ ਅਸੀਂ ਸੰਘਰਸ਼ ਲੜਨਾ ਨਹੀਂ ਜਾਣਦੇ, ਅਸੀਂ ਜੇ ਸੱਤਾ 'ਚ ਆਉਂਦੇ ਹਾਂ ਤਾਂ ਅਸੀਂ ਪੰਜਾਬ ਨੂੰ ਸੁਨਹਿਰਾ ਭਵਿੱਖ ਦੇਣ ਲਈ ਵਚਨਬੱਧ ਹਾਂ। ਅੱਜ ਪੰਜਾਬ ਦੇ ਵਿੱਚ ਜਦੋਂ ਤੁਸੀਂ ਸੜਕਾਂ ਦੇਖਦੇ ਹੋ, ਮੈਂ ਦੱਸਣਾ ਚਾਹੁੰਦਾ, ਅੱਜ ਜਿਹੜੇ ਵੱਡੇ ਵੱਡੇ ਦਮਗਜੇ ਮਾਰਦੇ ਨੇ ਦਿੱਲੀ ਤੋਂ ਆਏ ਹੋਏ ਧਾੜਵੀ, ਛਾਤੀ ਤੇ ਹੱਥ ਮਾਰ ਮਾਰ ਕੇ ਪੰਜਾਬ ਨੂੰ ਕਰਜ਼ਾਈ ਕਰਕੇ ਵੈਂਟੀਲੇਟਰ ਤੇ ਪਾਤਾ। ਪੰਜਾਬ ਵਿੱਚ ਸਮੂਹ ਪੰਜਾਬੀਆਂ ਨੂੰ ਇਕਜੁੱਟ ਹੋ ਕੇ, ਲਾਮਬੰਦ ਹੋ ਕੇ ਪੰਜਾਬ ਤੋਂ ਵੈਂਟੀਲੇਟਰ ਤੋਂ ਉਤਾਰ ਕੇ ਤੇ ਮੁੜ ਕੇ ਪੈਰ ਤੇ ਖੜਾ ਖੜਾ ਕਰਨ ਦੀ ਲੋੜ ਹੈ, ਕਿਉਂਕਿ ਅੱਜ ਇਸ ਪੰਜਾਬ ਉਹ ਧਰਤੀ ਹੈ ਜਿਹੜੀ ਧਰਤੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜ ਹਵਾਈ ਅੱਡੇ ਦਿੱਤੇ, ਥਰਮਲ ਪਲਾਂਟ ਦਿੱਤੇ, ਚੌ ਮਾਰਗੀ ਸੜਕਾਂ ਦਿੱਤੀਆਂ, ਬੜੇ ਬੜੇ ਅਦਾਰੇ ਦਿੱਤੇ, ਇੰਸਟੀਚਿਊਟ ਦਿੱਤੇ ਨੇ। ਤੇ ਦਿੱਤੇ ਨਹੀਂ, ਇਹ ਸੇਵਾ ਹੈ। ਗੁਰੂ ਸੇਵਾ ਲੈਂਦਾ ਤਾਂ ਪਾਰਟੀ ਸੇਵਾ ਕਰਦੀ ਹੈ। ਤੇ ਦਾਸ ਵੀ ਹਿੱਕ ਡਾਹ ਕੇ ਪਾਰਟੀ ਲੜਾਈ ਲੜਦਾ ਹੋਇਆ, ਭਾਵੇਂ ਕੇਂਦਰ ਨਾਲ ਹੋਵੇ ਭਾਵੇਂ ਸੂਬੇ ਦੀ ਸਰਕਾਰ ਨਾਲ ਹੋਵੇ, ਤੇ ਪੰਜਾਬੀਆਂ ਦੇ ਹੱਕਾਂ ਲਈ ਲੜਾਂਗੇ ਤੇ ਪੰਜਾਬ ਨੂੰ ਲਾਮਬੰਦ ਕਰਾਂਗੇ ਤੇ ਵੈਂਟੀਲੇਟਰ ਤੋਂ ਉਤਾਰ ਕੇ ਪੰਜਾਬ ਨੂੰ ਇੱਕ ਵਾਰ ਫਿਰ ਤੰਦਰੁਸਤ ਕਰਕੇ ਚੜ੍ਹਦੀ ਕਲਾ 'ਚ ਉੱਪਰਲੇ ਸਫਾ 'ਚ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੀਲਾ ਜੀ, ਥੋੜਾ ਜਿਹਾ ਅੱਗੇ ਹੋ ਜਾਓ, ਸੈੱਟ ਹੋ ਜਾਓ।
ਹਾਂਜੀ।
ਆ ਗਏ ਜੀ, ਖਾਈ ਲਓ ਬਾਈ। ਅੱਧਾ
ਕਰੋ
ਆ ਇੱਧਰ।
ਇਹਨੂੰ ਇਹਨੂੰ ਇਹਨੂੰ
ਚੱਕ ਲਓ ਜੀ, ਹੁਣ ਐਮਐਲਏ ਬਣਨਾ ਸੀ
ਤੁਹਾਨੂੰ ਜੀ ਕੀ ਕਹਿਣਾ ਚਾਹੁੰਦੇ ਹੋ ਅਮਿਤ ਰਾਠੀ ਜੀ ਨੂੰ ਜਿਹੜਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਤਾਂ ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ, ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਭਰਾ ਅਮ੍ਰਿਤ ਰਾਠੀ ਜੀ ਨੂੰ ਸ਼ਹਿਰੀ ਪ੍ਰਧਾਨ ਲਾਇਆ। ਔਰ ਇਹਨਾਂ ਦੇ ਸ਼ਹਿਰੀ ਪ੍ਰਧਾਨ ਬਣਨ ਦੇ ਨਾਲ ਜਿੰਨਾ ਵੀ ਯੂਥ ਆ, ਜਿੰਨੇ ਵੀ ਵਰਕਰ ਨੇ ਅਕਾਲੀ ਦਲ ਸ਼੍ਰੋਮਣੀ ਦੇ, ਓਨੇ ਹੀ ਜ਼ਿਆਦਾ ਹੁਣ ਮਜ਼ਬੂਤ ਹੁੰਦੇ ਜਾ ਰਹੇ ਨੇਗੇ ਅੱਗੇ ਦੀ ਅੱਗੇ, ਕਿਉਂਕਿ ਕੋਈ ਨਾ ਕੋਈ ਚਾਹੀਦਾ ਹੁੰਦਾ ਹੈਗਾ। ਜਿਹੜਾ ਲੀਡਰ ਵਧੀਆ ਹੋਊਗਾ ਉਹਦੇ ਨਾਲ ਤੁਰਦੇ ਹੁੰਦੇ ਨੇਗੇ, ਕਿਉਂਕਿ ਇਹ ਅਮ੍ਰਿਤ ਰਾਠੀ ਉਹ ਨੇਗੇ ਵੀ ਹਰ ਵਰਕਰ ਦੀ ਬਾਂਹ ਫੜ ਕੇ ਅੱਗੇ ਲਿਜਾਣ ਵਾਲੇ ਵਰਕਰ ਬੰਦੇ ਨੇਗੇ। ਵੀ ਇਹ ਪਰਚੇ ਪੁਰਚੇ ਦੀ ਜਿਹੜੀ ਗੱਲ ਕਰਦੇ ਸੀਗੇ ਨਾ, ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਵੀ ਨੇ, ਵੱਡੇ ਲੀਡਰ ਵੀ ਨੇ, ਇਹ ਨਹੀਂ ਡਰਦੇ ਹੈਗੇ। ਇਹ ਸਰਕਾਰਾਂ ਦੇ ਚੱਲਦੇ ਰਹਿੰਦੇ ਨੇ ਕੰਮ। ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਮਜ਼ਬੂਤੀ ਨਾਲ ਪਾਰਟੀ ਬਣਾਊਗੀ ਆਪਣੀ। ਬਹੁਤ ਬਹੁਤ ਧੰਨਵਾਦ। ਵੀਡੀਓ ਕਲਿੱਪ ਬਣਾਓ।
ਹਲੇ ਨਿਊਜ਼ ਲਈ ਕਰਦੇ ਸਾਹਮਣੇ।
ਹਾਂਜੀ ਹਾਂਜੀ।
ਜੋ ਬੋਲੇ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਦਾਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਤੇ ਪਾਰਟੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਟਿਆਲਾ ਜ਼ਿਲ੍ਹਾ ਨੂੰ ਪਟਿ ਜ਼ਿਲ੍ਹਾ ਪਟਿਆਲਾ ਨੂੰ ਮੁੜ ਤੋਂ ਸਰਦਾਰ ਅਮਿਤ ਸਿੰਘ ਰਾਠੀ ਜੀ ਨੂੰ ਪਟਿਆਲਾ ਸ਼ਹਿਰੀ ਪ੍ਰਧਾਨ ਬਣਾਇਆ। ਤੇ ਅਸੀਂ ਪਾਰਟੀ ਪਾਰਟੀ ਲੀਡਰਸ਼ਿਪ ਨੂੰ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜ਼ਿਲ੍ਹਾ ਪਟਿਆਲਾ ਲੀਡਰਸ਼ਿਪ ਦੀ ਅਗਵਾਈ ਦੇ ਹੇਠ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ।